ਪੂਰਾ ਵਧੀਆ ਫਾਇਦਾ ਹੋਊਗਾ, ਇਹ ਗੱਲ ਦੀ ਗਾਰੰਟੀ ਆ। ਨਵੇਂ ਦਾ ਰੇਟ ਪਤਾ ਕਰਕੇ ਆ ਜਿਓ, ਫਿਰ ਇਹਦਾ ਰੇਟ ਪੁੱਛ ਲਿਓ। ਪੂਰਾ ਐਨ ਥੋੜਾ ਜਿੰਨਾ ਹੋਇਆ ਵੱਧ ਤੋਂ ਵੱਧ ਮਾਣ ਤਾਣ ਕਰਾਵਾਂਗੇ।
ਫੁੱਲ ਹੋਊਗਾ, ਫੁੱਲ।
ਤੇ ਬਾਈ ਨੇ ਸ਼ੌਂਕ ਨੂੰ ਟਰੈਕਟਰ ਇਹ ਤਿਆਰ ਕਰਾਇਆ ਪਤਾ। ਬਾਈ ਕਹਿੰਦਾ ਜ਼ਿਆਦਾ ਰੋਡ ਤੇ ਹੀ ਚਲਾਇਆ ਟਰੈਕਟਰ ਸ਼ੌਂਕ ਨੂੰ, ਇਹ ਖੇਤਾਂ 'ਚ ਤਾਂ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ। ਠੀਕ ਹੈ ਹੈਪੀ ਵੀਰੇ, ਆਰਾਮ ਨਾਲ ਜੇ ਆਪਾਂ ਟਾਇਰਾਂ ਦਾ, ਬੰਪਰ ਦਾ ਸਾਰਾ ਲਾਈਏ, 70 ਤੋਂ 75 ਹਜ਼ਾਰ ਦੀ ਅਸੈਸਰੀ ਲੱਗੀ ਵੀ ਹੈ, ਲੱਗੇ ਜਾਂਦੇ ਇੰਨੇ ਕੁ ਰੁਪਈਏ।
ਬਾਈ ਆਰਾਮ ਨਾਲ, ਆਰਾਮ ਨਾਲ। ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਫੇਰ ਆ ਗਏ ਆਪਾਂ ਇੱਕ ਹੋਰ ਟਰੈਕਟਰ ਲੈ ਕੇ ਤੁਹਾਡੇ ਵਾਸਤੇ, ਜਮਾਂ ਨਵਾਂ ਟਰੈਕਟਰ। ਚਾਹੇ ਤੁਸੀਂ ਨਵਾਂ ਲੈ ਜਾਓ, ਚਾਹੇ ਆਹ ਲੈ ਜਾਓ, ਕੋਈ ਐ ਨਹੀਂ ਕਹੋਗੇ ਤੁਸੀਂ ਟਰੈਕਟਰ ਚੱਲਦਾ ਲੈ ਆਏ। ਠੀਕ ਹੈ ਜੀ। ਤੇ ਦੋ ਟਰੈਕਟਰ ਆ, ਤੁਹਾਨੂੰ ਦੋਨਾਂ ਬਾਰੇ ਜਾਣਕਾਰੀ ਦੇਣੀ ਆ। ਪਹਿਲਾਂ ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ 5210 ਬਾਰੇ, ਤੇ ਨਾਲ ਸਾਡਾ ਫੋਰਮੈਨ ਸਾਹਿਬ ਹੈਪੀ। ਹੋਰ ਹੈਪੀ ਵੀਰੇ, ਠੀਕ ਹੈ?
ਬਾ ਵਧੀਆ ਜੱਗੂ ਬਾਈ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਾਡੇ ਮੀਂਹ ਪੈ ਗਿਆ ਬਾਈ, ਮਹਾਰਾਜ ਦੀ ਕਿਰਪਾ ਨਾਲ ਇੱਕ ਅੱਧਾ ਦਿਨ ਛੱਡ ਕੇ ਮੀਂਹ ਪੈ ਜਾਂਦਾ, ਮੌਸਮ ਵਧੀਆ ਹੋ ਜਾਂਦਾ।
ਪੈ ਜਾਂਦਾ।
ਐਨਕਾਂ ਲਾ ਦਈਏ। ਜਸ਼ਨ ਵੀਰੇ, ਆ ਜਾ ਮਾੜਾ ਨੇੜੇ ਨੂੰ। ਜਸ਼ਨ ਵੀਰੇ, ਪਹਿਲਾਂ ਟਰੈਕਟਰ ਦੇ ਦਰਸ਼ਨ ਕਰਾ ਯਾਰ। ਠੀਕ ਆ। ਇਹ ਬੰਦਾ ਕੋਈ ਨਵਾਂ ਲੈਣ ਆਇਆ ਵਾ, ਜਿਹੜਾ ਆਊਗਾ ਟਰੈਕਟਰ ਲੈਣਾ, ਇਹ ਟਰੈਕਟਰ ਲੈ ਕੇ ਜਾਊਗਾ, ਇਹ ਗੱਲ ਦੀ ਪੂਰੀ ਤਸੱਲੀ ਹੈ। ਠੀਕ ਆ। ਆਧੇ ਟਾਇਰਾਂ ਦੇ ਮਾਰ ਕੇ ਦਿਖਾ ਮੈਂ। ਖੜੇ ਉਕਣੀ ਅਜੇ ਦਿਖਾ ਬਾਈ, ਦਿਖਾ ਟਰੈਕਟਰ ਦੇ ਕੋਲ।
ਰਪਟਾਂ ਵੀ ਉਦਾਂ ਹੀ ਖੜੀਆਂ ਆ, ਦੇਖੋ ਉੱਪਰ ਦੇ ਰਪਟਾਂ ਵੀ ਘਸਿਆ ਨਹੀਂ, ਪੋਲੋ ਦੇ ਸਾਈਨ ਆ।
ਚੱਕੋ ਜੀ। ਇਹ ਤਾਂ ਕੋਈ ਵੀਰ ਆਪਣਾ ਲੈ ਗਿਆ ਸੀਗਾ ਟਰੈਕਟਰ ਇਹ, ਹੈਪੀ ਵੀਰੇ, ਇਦਾਂ ਹੀ ਗੱਲ ਆ।
ਹਾਂ ਹਾਂ, ਇਹ ਬਾਈ ਨਵਾਂ ਲੈ ਗਿਆ ਸੀ ਤੇ ਆਪਾਂ ਨੇ ਹੁਣ ਉਹਨਾਂ ਨੂੰ ਵਿੱਚ ਕੱਟ ਕੇ 4 ਵੀਲ ਦਿੱਤਾ 52 ਦਾ।
ਬਾਅਦ ਚ ਬੰਦੇ ਦਾ ਮਨ ਬਣ ਗਿਆ ਵੀ ਹੋਰ ਵੀ ਲੈਣਾ, ਜਿਹਦੇ ਚਾਰੇ ਚੱਕੇ ਘੁੰਮਦੇ ਆ, ਉਹ ਲੈਣ ਦਾ ਮਨ ਬਣ ਗਿਆ। ਫਿਰ ਟਰੈਕਟਰ ਵਿੱਚ ਦੇ ਕੇ ਬਾਈ ਇਹਨਾਂ ਨੂੰ ਬਾਅਦ ਚ ਨਵਾਂ ਟਰੈਕਟਰ ਲੈ ਗਿਆ। ਹੈਪੀ, ਚੱਲਿਆ ਤਾਂ 100 ਘੰਟੇ ਦੇ ਕਰੀਬ ਹੋਊਗਾ, 100
ਹਾਂ, 100 ਕੁ ਘੰਟੇ ਦੇ ਕਰੀਬ ਆ।
ਇੰਨਾ ਕੁ ਚੱਲਿਆ ਹੋਊਗਾ ਜੀ ਟਰੈਕਟਰ। ਠੀਕ ਹੈ ਜੀ। ਹੁਣ ਇਹਦੇ ਬਾਰੇ ਆਪਾਂ ਤੁਹਾਨੂੰ ਉਹੀ ਦੱਸੀ ਜਾਈਏ ਬਾਈ, ਆਹ ਉਹ ਦੱਸਣ ਦਾ ਫਾਇਦਾ ਨਹੀਂ, ਨਵਾਂ ਟਰੈਕਟਰ ਹੈ ਇਹ ਤਾਂ ਬਾਈ, 20-20 ਸਾਲ ਤੱਕ ਚੱਲ ਕੇ ਨਹੀਂ ਖੁੱਲਦੇ ਨੇ, ਕਿਆ ਖੁੱਲ ਜਾਣਾ।
ਨਵਾਂ ਹੈ ਬਿਲਕੁਲ। ਹਾਂ
ਠੀਕ ਹੈ ਜੀ। ਫੋਨ ਆ ਗਿਆ ਜਸ਼ਨ ਬਾਈ ਨੂੰ। ਤੇ ਆਪਣਾ ਹੈਪੀ ਵੀਰੇ, ਮਾਡਲ 24 ਜਾਂ 25 ਆ ਇਹ?
ਵੀਰੇ, ਇਹਦੀ ਮੈਨੂਫੈਕਚਰਿੰਗ 24 ਦੀ ਹੈ ਜੀ ਤੇ ਇਹਦੀ ਆਰਸੀ 25 ਦੀ ਬਣੀ ਹੋਈ ਆ, ਲਾਸਟ ਮੰਥ ਆ।
ਅੱਛਾ, ਜਿਹਨ ਵੇ ਦਿਖਾਈ ਆ, ਜਿਹਨ ਵੇ ਦਿਖਾਈ।
ਆਹ ਦਿਖਾ ਦੇ ਵੀਰੇ, 12 24।
ਇਹ 12ਵੇਂ ਦੇ 24 ਦਾ ਟਰੈਕਟਰ ਬਣਿਆ ਹੋਇਆ ਜੀ।
ਹਾਂ, ਇਹ ਦਿੱਤਾ ਆਪਾਂ ਨੇ ਫਰਵਰੀ ਚ ਦਾ ਜੱਗੂ ਵੀਰ।
ਠੀਕ ਹੈ। ਦਿੱਤਾ 25 ਚ ਆ।
ਹਾਂ, ਦਿੱਤਾ ਫਰਵਰੀ ਮਹੀਨੇ ਚ ਤਾਂ, ਤੇ ਇਹਦੀ ਆਰਸੀ 25 ਦੀ ਉਹ ਆ।
ਠੀਕ ਆ, ਠੀਕ ਹੈ ਜੀ, ਠੀਕ।
ਹਾਂ,
ਤੇ ਬਾਕੀ ਬਾਈ ਹੁਣ ਕਈ ਵੀਰਾਂ ਨੇ ਕਹਿਣਾ ਰੇਟ ਦੱਸ ਦੇ ਬਾਈ, ਰੇਟ ਆਪਾਂ ਤੁਹਾਨੂੰ ਅੱਗੇ ਵੀ ਦੱਸਿਆ, ਥੋੜ੍ਹਾ ਜਿਹਾ ਫਰਕ ਰਹਿ ਜਾਂਦਾ। ਕਈ ਵੀਰ ਗਲਤ ਮਲਤ ਕਮੈਂਟ ਕਰੀ ਜਾਂਦੇ, ਉਹਦੇ ਕਰਕੇ ਰੇਟ ਦੱਸਣੇ ਥੋੜ੍ਹੇ ਜਿਹੇ ਘਟਾਏ ਹੋਏ ਆ।
ਕਮੈਂਟ ਕਰਦਾ। ਹਾਂ,
ਦੂਜੇ ਟਰੈਕਟਰ ਰੇਟ ਦੱਸਾਂਗੇ ਆਪਾਂ ਤੁਹਾਨੂੰ। ਤੇ ਇੰਨਾ ਤੁਹਾਨੂੰ ਕਹਿ ਦਿੰਦੇ ਆ ਵੀ ਨਵੇਂ ਨਾਲੋਂ ਥੋੜ੍ਹਾ ਬਹੁਤ ਵਧੀਆ ਫਾਇਦਾ ਹੋ ਜਾਊਗਾ। ਠੀਕ ਹੈ ਜੀ। ਨਵੇਂ ਨਾਲੋਂ ਹੁਣ ਆਪਾਂ ਐਂ ਕਾਹਨੂੰ ਕਹਿਣਾ ਹੈ, ਯਾਨੀ ਕਿ ਪੂਰਾ ਵਧੀਆ ਫਾਇਦਾ ਹੋਊਗਾ, ਇਹ ਗੱਲ ਦੀ ਗਾਰੰਟੀ ਆ। ਨਵੇਂ ਦਾ ਰੇਟ ਪਤਾ ਕਰਕੇ ਆ ਜਿਓ, ਫਿਰ ਇਹਦਾ ਰੇਟ ਪੁੱਛ ਲਿਓ। ਪੂਰਾ ਐਨ ਥੋੜ੍ਹਾ ਜਿੰਨਾ ਹੋਇਆ ਵੱਧ ਤੋਂ ਵੱਧ ਮਾਣ ਤਾਣ ਕਰਾਵਾਂਗੇ।
ਫੁੱਲ ਹੋਊਗਾ, ਫੁੱਲ।
ਜੌਂਡੀਅਰ ਏਜੰਸੀ 'ਚ ਰੋਪੜ ਖੜਾ ਹੈ, ਗਿੱਲ ਐਗਰੋ ਸਾਹਮਣੇ। ਠੀਕ ਹੈ ਜੀ। ਤੇ ਨੰਬਰ ਆਪਾਂ ਨੇ ਬਾਈ ਸਕਰੀਨ ਦੇ ਉੱਪਰ ਪਾ ਦੇਣਾ ਹੈ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਈ, ਹੋਰ ਕੋਈ ਪੁੱਛਣਾ ਹੋਇਆ ਟਰੈਕਟਰ ਬਾਰੇ ਤੇ ਪੁੱਛ ਲਓ। ਵੀ ਬਾਈ ਦੂਆ ਹੀ ਆ ਇਹ, ਗੇਅਰ ਪ੍ਰੋ ਵਾਲਾ ਮਾਡਲ।
ਗੇਅਰ ਪ੍ਰੋ ਬਾਈ, ਗੇਅਰ ਪ੍ਰੋ।
ਹੁਣ ਤਾਂ ਗੇਅਰ ਪ੍ਰੋ ਆਉਂਦਾ ਇਹ 'ਚ।
ਹਾਂ, ਗੇਅਰ ਪ੍ਰੋ
ਹੁਣ ਬਾਈ ਜੌਂਡੀਅਰ ਦੇ ਵੈਸੇ ਮਾਡਲ ਬਹੁਤ ਆ ਜੌਂਡੀਅਰ ਦੇ ਵਿੱਚ, ਪਰ ਜ਼ਿਆਦਾਤਰ ਮਾਡਲ ਇਹੀ ਵਿਕ ਰਿਹਾ, 2 ਵੀਲ 'ਚ ਵੀ, 4 ਵੀਲ 'ਚ ਵੀ, ਹਨਾ।
ਇਹੀ ਵਿਕਦਾ ਟੌਪ ਤੇ। ਹਾਂ ਵੀਰੇ, ਟੂ ਵੀਲ 'ਚ ਵੀ ਇਹੀ ਵਿਕਦਾ, ਫੋਰ ਵੀਲ 'ਚ ਵੀ ਇਹੀ ਵਿਕਦਾ।
ਹਾਂ, ਕਿਉਂਕਿ ਥੋੜ੍ਹੇ ਜਿਹੜੇ ਬੜੇ ਟਰੈਕਟਰ ਆ ਉਹ ਥੋੜ੍ਹੇ CRD ਚ ਆਏ ਨੇ, ਉਹ ਥੋੜ੍ਹੇ ਮਹਿੰਗੇ ਆ ਬਾਈ।
ਹਾਂ, ਉਹ ਤਾਂ ਫਿਰ ਮਹਿੰਗਾ ਆ।
ਠੀਕ ਹੈ ਜੀ, ਟਰੈਕਟਰ ਉਹ ਵੀ ਬਹੁਤ ਵਧੀਆ ਨੇ ਇਹਨਾਂ ਦੇ ਸਾਰੇ। ਤੇ ਜਿਹਨੂੰ ਵੀਰੇ ਬਾਕੀ ਦਿਖਾ ਦੇ ਕਿਤੋਂ ਟਰੈਕਟਰ ਨੂੰ ਆਏ ਕਿਤੋਂ ਰੰਗ ਨਹੀਂ ਉਤਰਿਆ ਵਾ ਬਾਈ।
ਹਜੇ ਪਾਏਦਾਨਾਂ ਦਾ ਵੀ ਰੰਗ ਨਹੀਂ ਉਰੇ, ਨਹੀਂ ਤਾਂ ਹਾਂ ਪਾਏਦਾਨ ਵੀ ਰੰਗ ਹੈ ਐਨ ਬਿਲਕੁਲ ਨਵਾਂ।
ਠੀਕ ਹੈ ਜੀ ਬਾਈ, ਪੈਦਲ ਦਾ ਰੰਗ ਤਾਂ ਉਦਾਂ ਵੀ ਨਹੀਂ ਲੈਂਦਾ ਹੈਗਾ। ਆ ਦੇਖੋ ਸੀਟਾਂ ਦੇ ਲਿਫਾਫੇ ਲਫੂਫੇ 'ਚ ਉਦਾਂ ਹੀ ਚੜੇ ਪਏ ਆ ਬਾਈ।
ਲਵਾ
ਠੀਕ ਆ।
ਬਾਈ ਜੱਗੂ ਵੀਰੇ, ਸਲਫ ਮਾਰ ਕੇ ਦਿਖਾ ਸਟਾਰਟ ਕਰਕੇ, ਪਰ ਨਵਾਂ ਹੀ ਟਰੈਕਟਰ ਆ।
ਹਾਂ, ਉਹ ਸਲਫ ਤਾਂ ਕਿਆ ਮਾਰਨੀ ਆ, ਨਵਾਂ ਤਾਂ ਹੈਗਾ ਆ।
ਹਾਂ, ਪਰ ਫਿਰ ਵੀ ਦਿਖਾ ਦੇ ਅਗਲਾ, ਤਸੱਲੀ ਹੋ ਜਾਂਦੀ ਆ।
ਅੱਛਾ, ਤਸੱਲੀ ਕਰਾਉਣੀ ਜ਼ਰੂਰੀ ਹੈ ਨਾ, ਸਹੀ ਗੱਲ ਆ।
ਹਾਂ, ਤਸੱਲੀ ਕਰਾਉਣੀ ਜ਼ਰੂਰੀ ਆ।
ਇਹਦਾ ਜੀ ਕਾਰ ਸਟਾਰਟ ਕਰ ਲਈ, ਜੌਂਡੀਅਰ ਸਟਾਰਟ ਕਰ ਲਿਆ, ਇੱਕੋ ਗੱਲ ਆ ਹੈ ਬਾਈ।
ਬਸ ਬਸ ਇੱਕੋ ਬਰਾਬਰ ਆ।
ਜਸ਼ਨ ਵੀਰੇ, ਇਹ ਚੱਲਿਆ ਹੋਇਆ 158 ਘੰਟੇ ਬਾਈ।
158।
ਠੀਕ ਹੈ ਜੀ, 158 ਘੰਟੇ ਚੱਲਿਆ ਵਾ ਜੀ ਇਹ। 24 ਦਾ 12ਵਾਂ ਨਿਕਲਿਆ ਵਾ, ਕਾਪੀ 25 ਦੀ ਆ। ਬਾਕੀ ਹੋਰ ਕੋਈ ਵੀ ਜਾਣਕਾਰੀ ਇਹਦੇ ਬਾਰੇ ਲੈਣੀ ਹੋਵੇ ਤੁਸੀਂ ਫੋਨ ਤੇ ਬਾਈ ਇਹਨਾਂ ਨਾਲ ਲੈ ਲਿਓ। ਬਾਈ ਆਪੀ ਆਹ ਵੀਰੇ ਇਹਨੂੰ PTO ਵਾਲਾ।
ਇਹ PTO gear ਆ।
ਅੱਛਾ, ਠੀਕ ਆ ਬਾਈ, ਠੀਕ ਆ,
ਇਹਦਾ ਲੈਦਾ ਹੀ ਆਉਂਦਾ ਨਾ PTO John Deere ਦਾ।
ਠੀਕ ਆ ਬਾਈ, ਠੀਕ ਆ ਗੱਲ, ਓਕੇ।
ਹਾਂ
ਚਲੋ ਬਾਈ, ਤੇ ਬਾਈ ਦਾ ਨੰਬਰ ਹੁਣ ਆਪਾਂ ਉੱਪਰ ਪਾਵਾਂਗੇ। ਇੱਕ ਟਰੈਕਟਰ ਹੋਰ ਆ ਵੀਰੇ, ਅੱਜ ਆ ਵੀ ਦਿਖਾ ਦਈਏ। ਇਹ ਵੀ ਟਰੈਕਟਰ ਬਾਈ ਪੂਰਾ ਘੈਂਟ ਹੈ। ਇਹ ਹੈਗਾ ਵੀ ਵੀਰੇ 2020 ਮਾਡਲ, 2020 ਮਾਡਲ ਹੈ। ਇਹ ਹੈਗਾ 5105।
51.5 ਹੈ ਜੱਗੂ ਵੀਰ, 5105।
ਹਾਂ, ਇਹਦਾ ਇੱਥੇ ਤੇ ਬਾਈ ਸਟਿੱਕਰ ਉਹ ਹੈ ਨਹੀਂ, ਸਟਿੱਕਰ ਇਹਦਾ ਪੱਟਿਆ ਹੋਇਆ।
ਉਹ ਲਾ ਦੀ ਜੱਗੂ ਵੀਰੇ, ਲਵਾ ਦੇ।
ਹਾਂ, ਸਟਿੱਕਰ ਹੈਗਾ ਤੁਹਾਡੇ ਕੋਲ?
ਹਾਂ, ਮਿਲ ਜੂਗਾ।
ਲਾ ਦਾਂਗੇ, ਕੋਈ ਗੱਲ ਨਹੀਂ।
ਹਾਂ,
ਇਹ ਬਾਈ 5105 ਆ। ਮੁਰਲੇ ਟਾਇਰ ਵੀਰਾਂ ਨੇ ਬੜੇ ਪਵਾਏ ਹੋਏ ਆ, 916 ਦੇ ਰੇਡੀਅਲ।
ਰੇ
ਠੀਕ ਹੈ ਜੀ। ਹੈਪੀ ਵੀਰੇ, ਬੰਪਰ ਦੇ ਕਿੰਨਾ ਹੈਵੀ ਲੱਗਿਆ ਵਾ ਟਰੈਕਟਰ।
ਬੰਪਰ ਬਾਈ, ਹਾਂ ਮਾਲਪਰ ਵਾਲਾ ਬੰਪਰ ਆ, ਮੋਟੀ ਪੱਤੀ ਚ ਹੈਵੀ ਆ।
ਹਾਂ ਠੀਕ ਹੈ, ਇਹ ਟਰੈਕਟਰ ਹੁਸ਼ਿਆਰਪੁਰ ਦਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਹੈ, 20 ਮਾਡਲ ਆ, ਪਿਛਲੇ ਟਾਇਰ ਨਾਲ ਦੇ ਆ ਬਾਈ। ਠੀਕ ਆ, ਕਲੱਚ ਤੇ ਲੈ ਕੇ ਹੈ ਤੇਰਾ ਵੀਰੇ ਦਿਖਾ ਵਾਲਾ ਕੋਲੋਂ ਆ ਕੇ ਦਿਖਾ ਚੰਗੀ ਤਰ੍ਹਾਂ। ਟਰੈਕਟਰ ਕਲੱਚ ਤੇ ਪੰਪ ਤੇ ਕਿਤੇ ਚਾਬੀ ਨਹੀਂ ਹੈਗੀ, ਸਾਰਾ ਟਰੈਕਟਰ ਸੀਲਡ ਆ ਜਿਵੇਂ ਦਾ ਏਜੰਸੀ ਤੋਂ ਆਇਆ ਹੋਇਆ। ਠੀਕ ਹੈ ਜੀ। ਸਿਸਟਮ ਦੇਖ ਬਾਈ ਕਿੰਨਾ ਵਧੀਆ ਲੱਗਿਆ ਵਾ, ਡਬਲ ਬੇਸਾਂ ਲੱਗੀਆਂ ਹੋਈਆਂ JBL ਦੀਆਂ, ਸੋਨੀ ਦੇ ਉੱਪਰ ਓਵਰ ਲੱਗੇ ਹੋਏ ਆ।
ਸਪੀਕਰ ਆ
ਜਸ਼ਨ ਵੀਰੇ ਸੋਨੀ ਦੇ ਓਵਲ ਲੱਗੇ ਹੋਏ ਆ ਉੱਪਰ, ਠੀਕ ਆ। ਤੇ ਸਾਰੀ ਅਸੈਸਰੀ ਨਾਲ ਮਿਲੂਗੀ। ਮਰਾੜ ਮਰੂੜ ਐਨ ਪੂਰੇ ਵਧੀਆ ਪਏ ਆ, ਕਿਤੋਂ ਖਰਾਬ ਨਹੀਂ ਹੈਗੇ। ਬਾਜਵਾ 5105, 30 ਤੋਂ 35,000 ਦਾ ਬਾਈ ਨਾਰਮਲੀ ਆ ਸਿਸਟਮ ਲੱਗਿਆ ਹੋਇਆ।
ਸਿਸਟਮ ਹੈਗਾ, ਹਾਂ, ਇੰਨੇ ਕੁ ਦਾ।
20,000 ਦੇ, 15 ਤੋਂ 20 ਦੇ ਟਾਇਰ ਆ ਬਾਈ। ਬੰਪਰ ਦਾ ਵੀ 2 ਕੁਇੰਟਲ ਦੇ ਕਰੀਬ weight ਆ ਬਾਈ, ਠੀਕ ਹੈ ਜੀ। ਪੌਣੀ ਸੁਪਰ ਸੀਡਰ ਪਾਇਆ, ਨਹੀਂ ਤਾਂ ਜੌਂਡੀਅਰ ਖੜਾ ਹੁੰਦਾ ਮੂਰੇ। ਬਹੁਤ ਵਧੀਆ ਚੱਕਿਆ ਇਹਨੇ। ਰੇਸ ਵੀ ਬਾਈ ਲਵਾਈ ਹੋਈ ਆ ਪੈਰ ਵਾਲੀ।
ਨਾ, ਇਹ ਬੰਪਰ ਹੈਵੀ ਆ।
ਹੈਪੀ ਦੇ ਇੱਕ ਦੇਖਿਆ ਬਾਈ ਟਰੈਕਟਰ ਦਾ ਮੈਂ, ਇਹਦਾ ਦੂਏ ਨਾਲੋਂ, ਬੜੇ ਨਾਲੋਂ ਤੋਰਾ ਵੱਧ ਹੈ ਇਹਦਾ,
ਨਾ, ਇਹ ਭੱਜ ਦੇ ਵੱਧ ਆ ਬਾਈ, 52 10 ਨਾਲ ਤੋਰੇ ਦਾ ਫਰਕ ਹੈਗਾ।
ਹਨਾ? ਤੋਰਾ ਵੱਧ ਹੈ ਇਹਦਾ ਬਾਈ, ਬਹੁਤ ਬਹੁਤ ਉੱਡਦਾ ਟਰੈਕਟਰ, ਨੇਰੀ ਹੁੰਦਾ ਥਾਂ ਤੇ।
ਹਾਂ,
ਤੇ
ਨਾ ਊਂ ਵੀ ਉਹਦਾ ਤੋਰੇ ਦਾ ਫਰਕ ਆ 52 10 ਨਾਲੋਂ, 51 5 ਦਾ।
ਅੱਛਾ, ਠੀਕ ਆ, ਠੀਕ ਆ।
ਹਾਂ।
ਤੇ ਜਸ਼ਨ ਵੀਰੇ, 1600 ਘੰਟੇ ਟਰੈਕਟਰ ਜੈਨੂਅਨ ਚੱਲਿਆ ਵਾ, ਔਨ ਰਿਕਾਰਡ, ਜਿੱਥੇ ਮਰਜ਼ੀ ਚੈੱਕ ਕਰਾ ਲਿਓ ਬਾਈ, ਠੀਕ ਹੈ ਜੀ। ਇਹ ਵੀ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ ਆ। ਟਰੈਕਟਰ ਆਪਾਂ ਹੁਣੀ ਲੈ ਕੇ ਆਏ ਬਾਈ, 3 ਕੁ ਦਿਨ ਹੋਏ ਆ ਟਰੈਕਟਰ ਲਿਆਂਦੇ ਨੂੰ। ਇਹ ਵੀਰ ਜਿਹਦਾ ਟਰੈਕਟਰ ਹੈ, ਵੀਰ ਗਿਆ ਹੋਇਆ ਸੀਗਾ ਬਾਹਰ ਤੇ ਬਾਈ ਨੇ ਸ਼ੌਂਕ ਨੂੰ ਟਰੈਕਟਰ ਇਹ ਤਿਆਰ ਕਰਾਇਆ ਪਤਾ। ਬਾਈ ਕਹਿੰਦਾ ਜ਼ਿਆਦਾ ਰੋਡ ਤੇ ਹੀ ਚਲਾਇਆ ਟਰੈਕਟਰ ਸ਼ੌਂਕ ਨੂੰ, ਇਹ ਖੇਤਾਂ 'ਚ ਤਾਂ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਠੀਕ ਹੈ। ਹੈਪੀ ਵੀਰੇ, ਆਰਾਮ ਨਾਲ ਜੇ ਆਪਾਂ ਟਾਇਰਾਂ ਦਾ, ਬੰਪਰ ਦਾ ਸਾਰਾ ਲਾਈਏ, 70 ਤੋਂ 75 ਹਜ਼ਾਰ ਦੀ ਅਸੈਸਰੀ ਲੱਗੀ ਵੀ ਲੱਗੇ ਜਾਂਦੇ ਇੰਨੇ ਕੁ ਰੁਪਈਏ, ਠੀਕ ਹੈ ਜੀ।
ਬਾਈ ਆਰਾਮ ਨਾਲ, ਆਰਾਮ ਨਾਲ। ਹਾਂ ਹਾਂ।
ਤੇ ਬਾਕੀ ਬਾਈ ਇਹਦਾ ਮੁੱਲ ਹੈਗਾ 4,85,000 ਰੁਪਈਆ, ਠੀਕ ਹੈ ਜੀ। ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। 20 ਮਾਡਲ ਹੈ, ਠੀਕ ਹੈ ਜੀ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵਿੱਚ ਐਡਜਸਟ ਕਰਾਉਣਾ ਹੋਇਆ, ਉਹ ਵੀ ਹੋ ਜਾਊਗਾ, ਦੋਨੇ ਟਰੈਕਟਰਾਂ 'ਚ ਹੋ ਜਾਊਗਾ ਬਾਈ, ਠੀਕ ਹੈ ਜੀ। ਕਈ ਵਾਰ ਹੁੰਦਾ ਹੈ ਵੀਰ ਕੋਲ, ਜ਼ਿਆਦਾਤਰ 100 ਚੋਂ 80% ਵੀਰਾਂ ਕੋਲ ਟਰੈਕਟਰ ਪੁਰਾਣਾ ਹੁੰਦਾ ਹੀ ਹੁੰਦਾ, ਠੀਕ ਹੈ ਜੀ।
ਪੁਰਾਣਾ ਹੁੰਦਾ, ਹਾਂਜੀ।
ਤਾਂ ਵਿੱਚ ਟਰੈਕਟਰ ਵੀ ਕੱਟ ਹੋ ਜੂ ਬਾਈ। ਤੇ ਦੋਨੇ ਟਰੈਕਟਰਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਆ। ਇਹਦਾ ਮੁੱਲ ਦੱਸਿਆ, ਉਹਦਾ ਮੁੱਲ ਦੱਸਿਆ ਨਹੀਂ ਬਾਈ, ਉਹਦਾ ਮੁੱਲ ਫੋਨ ਤੇ ਹੋਊਗਾ, ਠੀਕ ਹੈ ਜੀ।
ਉਹ ਤਾਂ ਨਵਾਂ ਹੀ ਟਰੈਕਟਰ ਆ ਬਿਲਕੁਲ।
ਹਾਂਜੀ, ਇਹ ਟਰੈਕਟਰ ਆਪਣੇ ਕੋਲੇ ਆ ਜੀ, ਇੰਡੋ ਫਾਰਮ ਵਾਲਿਆਂ ਕੋਲ। ਤੇ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਮੇਰਾ ਨੰਬਰ ਹੈ 8146178790 ਤੇ ਕਾਲ ਕਰ ਲਿਓ ਜੀ, ਠੀਕ ਹੈ ਜੀ। ਬਾਕੀ ਹੋਰ ਨਵਾਂ ਟਰੈਕਟਰ ਲੈਣਾ ਕਿਸੇ ਨੇ ਵੀ, ਇੰਡੋ ਫਾਰਮ ਲੈਣਾ ਹੈ, ਇੰਡੋ ਫਾਰਮ 3055 NV, 3055 DI, 3060, ਸਾਰੇ ਮਾਡਲ ਆਪਣੇ ਕੋਲ, ਠੀਕ ਹੈ ਜੀ। ਤੇ ਪੂਰੇ ਵਧੀਆ ਟਰੈਕਟਰ ਦਾ ਰੇਟ ਜਮਾ ਜਾਇਜ਼ ਆ ਬਾਈ, ਠੀਕ ਹੈ ਜੀ। ਜ਼ੋਰ ਜੌਂਡੀਅਰ ਨਾਲੋਂ ਵੱਧ ਆ, ਠੀਕ ਹੈ। ਹੈਪੀ, ਇਹ ਗੱਲ ਦਾ ਬਾਈ ਚੈਲੰਜ ਆ, ਜ਼ੋਰ ਵੱਧ ਆ ਜੌਂਡੀਅਰ ਨਾਲੋਂ ਹੈ।
ਨਾ ਨਾ ਨਾ, ਜ਼ੋਰ ਤਾਂ
ਮੰਨਦਾ ਗੱਲ ਨੂੰ?
ਬਾਈ, ਅਸੀਂ ਮਾੜਾ ਕਹਿੰਦੇ ਹੋ ਨਹੀਂ ਕਿਸੇ ਨੂੰ।
ਚਲੋ, ਨਹੀਂ, ਮਾੜਾ ਅਸੀਂ ਵੀ ਨਹੀਂ ਕਹਿੰਦੇ।
ਮਾੜਾ ਕਿਸੇ ਨੂੰ ਨਹੀਂ ਕਹੀਦਾ।
ਮਾੜਾ ਅਸੀਂ ਵੀ ਨਹੀਂ ਕਹਿੰਦੇ ਬਾਈ। ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਵਧੀਆ ਬਾਈ।
ਵਧੀਆ ਵਧੀਆ।
ਠੀਕ ਆ ਬਾਈ।
ਕੰਪਨੀ ਐਡੀ, ਹੁਣ ਆਪਣੇ ਆਪਣੇ ਤੇ ਤਕੜੇ ਇੰਜੀਨੀਅਰ ਬੈਠੇ ਆ।
ਬਿਲਕੁਲ ਬਿਲਕੁਲ।
ਹਰੇਕ ਕੰਪਨੀ 'ਚ।
ਸਹੀ ਗੱਲ ਹੈ ਜੀ।
ਹਾਂ।
ਤੇ ਬਾਕੀ ਹੋਰ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਨਵਾਂ ਟਰੈਕਟਰ ਆਪਣੇ ਉਰੇ ਤਕਰੀਬਨ ਮਾਰਕੀਟ ਦੇ ਵਿੱਚ ਤੁਹਾਨੂੰ ਸਾਰੇ ਟਰੈਕਟਰ ਮਿਲ ਜਾਣੇ ਨਵੇਂ।
ਹਾਂ, ਲਗਭਗ ਸਾਰੇ ਹੀ ਆ ਫਾਰਮ।
ਸਵਰਾਜ, ਸੋਨਾਲੀਕਾ, ਫਾਰਮ ਟਰੈਕ, Indo farm, ਠੀਕ ਹੈ ਜੀ। ਤੇ ਵਿੱਚ ਕੱਟੇ ਹੋਏ ਟਰੈਕਟਰ ਆਪਣੇ ਕੋਲ ਸਾਰੇ ਵਿੱਚ ਆਏ ਵੀ ਟਰੈਕਟਰ ਹੁੰਦੇ ਨੇ।
ਆਏ ਵੀ ਹੁੰਦੇ ਆ।
ਠੀਕ ਹੈ ਜੀ। ਤੇ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਟਰੈਕਟਰ ਛੋਟਾ ਵੀ ਬੜਾ ਵੀ, ਹੁਣ ਕਈ ਕਹਿੰਦੇ ਨੇ ਬਾਈ 24 ਮਾਡਲ ਟਰੈਕਟਰ ਕਾਹਤੇ ਵੇਚਤਾ? ਅਗਲੇ ਦਾ ਮਨ ਹੁੰਦਾ ਬਾਈ, ਸ਼ੌਂਕ ਹੁੰਦਾ। ਠੀਕ ਹੈ ਨਾ?
ਨਾ ਸ਼ੌਂਕ, ਹਾਂ। ਹੁਣ ਤਾਂ ਹੁਣ ਖੇਤੀ ਨੂੰ ਲੋਕ ਘੱਟ ਲੈਂਦੇ ਟਰੈਕਟਰ।
ਹਾਂ ਬਿਲਕੁਲ।
ਸ਼ੌਂਕ ਨੂੰ ਜ਼ਿਆਦਾ ਲੈਂਦੇ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਠੀਕ ਹੈ ਜੀ ਵੀਰੇ, ਅੱਜ ਦੀ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ।
ਸਬਸਕ੍ਰਾਈਬ।
ਠੀਕ ਹੈ ਜੀ। Instagram ਤੇ Facebook page ਨੂੰ ਵੀ ਜ਼ਰੂਰ ਫੋਲੋ ਕਰਿਓ ਜੀ, ਉਹ ਵੀ ਆਪਣਾ ਸੇਮ Jaggu Mahal ਦੇ ਨਾਮ ਤੇ ਚੱਲਦਾ ਜੀ। ਮਿਲਦੇ ਹਾਂ ਅਗਲੇ ਬਲੌਗ 'ਚ, ਸਾਰਿਆਂ ਦਾ ਧੰਨਵਾਦ।